ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਤੇ ਸਵੇਰ ਦਾ ਟਾਈਮ ਆ ਤੇ ਗੁਰਦੁਆਰੇ ਸਾਹਿਬ ਲੱਗੇ ਹੋਏ ਨੇ ਬਾਬਾ ਜੀ ਪਾਠ ਕਰਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਸੰਗਰਾਂਦ ਦਾ ਦਿਹਾੜਾ ਤੇ ਪੋਹ ਦਾ ਮਹੀਨਾ ਚੜ੍ਹ ਚੁੱਕਿਆ ਹੈ ਨਾ। ਤੇ ਸਾਰਿਆਂ ਨੂੰ ਸੰਗਰਾਂਦ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਪਸ਼ੂ ਆਪਣੇ ਬੈਠ ਚੁੱਕੇ ਨੇ ਤੇ ਪਾਣੀ ਵਗੈਰਾ ਪੀ ਲਿਆ ਇਹਨਾਂ ਨੇ, ਨਿਬੜ ਗਿਆ ਕੰਮ। ਤੇ ਇੱਥੇ ਨਾ ਆਪਣੇ ਲਾਗ ਲੱਗੇ ਹੋਏ ਨੇ ਆਗ ਵੱਢਣ ਹਨਾ, ਤੇ ਇੱਥੇ ਆਪਣੇ ਲਾਗ ਦੇ ਖੇਤ ਵਿੱਚ ਆਗ ਗੰਨੇ ਘੜਦੇ ਨੇ ਤੇ ਉਹਨਾਂ ਨੇ ਕਿਹਾ ਸੀਗਾ ਵੀ ਆਗ ਲੈ ਜਾਓ ਚੱਕ ਕੇ। ਤੇ ਸਹਿਜਪ੍ਰੀਤ ਉਹਨਾਂ ਲੱਗੇ ਹੋਏ ਨੇ ਆਗ ਢੋਣ ਤੇ ਮੈਂ ਇੱਥੇ ਭਰੀਆਂ ਲਹਾਉਣ ਆਈ ਹਾਂ। ਅੱਜ ਵੀ ਸਹਿਜ ਤੇ ਮੋਟਰਸਾਈਕਲ ਤੇ ਗੇੜੇ ਲਾ ਰਿਹਾ, ਭਰੀਆਂ ਲਹਾਉਂਦੇ ਫਿਰ ਉਹਦੇ ਨਾਲ।
ਨਾ ਚੱਕ ਕੇ ਲਿਆਉਂਦੇ। ਦੋ ਉਹ ਵੀ ਖੜਿਆ ਨਹੀਂ ਮੋਟਰਸਾਈਕਲ ਤੋਂ।
ਮੋਟਰ।
ਦੋ ਭਰੀਆਂ ਚੱਕ ਕੇ ਲੈ। ਨਹੀਂ, ਅੱਠ ਹੋ ਜਾਣੀਆਂ।
8 ਹੋ ਜਾਣਾ। ਰੱਸੀ ਚੱਕ।
ਮੈਂ ਸਿੱਧਾ ਕਰ ਦੇ ਭੁੱਖ ਲੱਗੇ ਭੁੱਖ ਨਾ ਲੈ ਜਾਂ ਕੋਈ ਲੋਹੇ ਦੀ ਪੈਪ ਲੈ ਛੋਟੀ ਜਿਹੀ।
ਭਰੀ ਲਾਉਣੀ ਆ।
ਉੱਥੇ ਖੜੇ ਨੀ ਜਾਂਦੇ, ਭਰੀਆਂ ਚੱਕ ਕੇ ਲੈ ਗਏ ਦੋ ਹੈ।
ਉਹ ਹੈ ਨਹੀਂ ਸਾਰੇ ਇੱਥੇ ਕੁਛ।
ਸੱਤ ਭਰੀਆਂ ਪੂਰੀਆਂ ਅਸੀਂ ਕਿਹੜਾ ਗਿਣ ਕੇ ਆਏ ਆ?
ਉਹ ਹੈ ਨਹੀਂ ਸਾਰੇ ਇੱਥੇ ਕੁਛ।
ਉਹ ਬੁੜੀਆਂ ਲੈ ਗਈ ਅੰਦਰ ਚੱਟੀ ਪੈਪ ਪਈ ਐ
ਸਹਿਜ
ਅੰਮਾ ਕਸ ਤੂੰ ਦੋ ਭਰੀ ਚੱਕ ਲੈ ਗਏ, ਮੈਂ ਕਿਹਾ ਅਸੀਂ ਕਿਹੜਾ ਗਿਣ ਕੇ ਆਏ ਆ?
ਬੁੜੀਆਂ ਅਸੀਂ ਲਿਆਂਦੀਆਂ ਉੱਥੋਂ ਸਾਡੀਆਂ।
ਲਈ ਜਾਂਦੀ ਨਹੀਂ ਨਾ।
ਉਹ ਆਪਦੀਆਂ ਲਈ ਜਾਂਦੀ ਆ।
ਗਿਣ ਗਿਣ ਕੇ ਨਹੀਂ ਆਏ? ਆਹ ਤਾਂ ਵਿੱਚ ਪਾ ਲਾ।
ਨਾ ਛੱਡ ਕੇ ਆਏਗਾ।
ਬ੍ਰੇਕਾਂ ਕਲੱਚ ਅੰਮਾ ਕਰੀ ਯਾਰ। ਤੇ ਬਚਾਇਆ ਗੁਰਦੁਆਰੇ ਉਹ ਅੰਦਰ ਆ ਦੇ।
ਹਾਂਜੀ, ਆਪਾਂ ਨੇ ਧਰ ਲਈ ਕੜਾਹੀ ਅੱਜ ਤੇ ਆਪਾਂ ਬਣਾਵਾਂਗੇ ਜੀ ਅੱਜ ਚੌਲਾਂ ਦੀਆਂ ਪਿੰਨੀਆਂ। ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ। ਤੇ ਪਹਿਲਾਂ ਸਵੇਰ ਦੀ ਹਵਾ ਬਹੁਤ ਚੱਲ ਰਹੀ ਸੀਗੀ, ਹੁਣ ਵੀ ਅੱਖਾਂ 'ਚ ਧੂੰਆਂ ਪੈ ਰਿਹਾ। ਤੇ ਆਪਾਂ ਨੇ ਨਾ ਇੱਥੇ ਇਹ 1.5 ਕਿਲੋ ਦੁੱਧ ਪਾਇਆ ਸੀਗਾ, ਕਾੜ ਕੇ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ। ਕਾੜਨ ਲੱਗੇ ਹੋਏ ਆ ਨਾ ਦੁੱਧ ਨੂੰ। ਤੇ ਸਮਾਨ ਆਪਾਂ ਨੇ ਮੰਗਾ ਲਿਆ, ਜਸਕਰਨ ਹੁਣੇ ਲੈ ਕੇ ਆਇਆ। ਤੇ ਅੱਖਾਂ 'ਚ ਧੂੰਆਂ ਬਹੁਤ ਪੈ ਰਿਹਾ। ਜਦੋਂ ਥੋੜ੍ਹਾ ਜਿਹਾ ਦੁੱਧ ਰਹਿ ਗਿਆ ਨਾ, ਫਿਰ ਆਪਾਂ ਇਹਨੂੰ ਭਾਂਡੇ 'ਚ ਕੱਢ ਕੇ ਨਾ ਇਹਦੇ ਵਿੱਚ ਫਿਰ ਚੌਲਾਂ ਦਾ ਆਟਾ ਭੁੰਨਾਂਗੇ। ਦੁੱਧ ਆਪਣਾ ਕੱਢ ਚੁੱਕਿਆ ਤੇ ਹੁਣ ਇਹ 0.75 ਲੀਟਰ ਰਹਿ ਗਿਆ ਹੋਊਗਾ। ਬਸ ਇਹਨੂੰ ਕੱਢਦੇ ਭਾਂਡੇ ਦੇ ਵਿੱਚ। ਤੇ ਇੱਧਰ ਆਪਾਂ ਨੇ ਇਹ ਚੌਲਾਂ ਦਾ ਆਟਾ ਲਿਆ 1.5 ਕਿਲੋ, ਇਹਨੂੰ ਮੈਂ ਛਾਣ ਰਹੀ ਹਾਂ। ਇਹਦੇ ਨਾਲ ਛਾਣਦੇ ਆ, ਬਰੀਕ ਆ, ਜੇ ਕੁਛ ਹੋਇਆ ਨਾ ਇਹਦੇ ਵਿੱਚ ਨਿਕਲ ਜਾਂਦਾ ਫਿਰ। ਜਿਵੇਂ ਆਹ ਦੇਖੋ ਚੌਲਾਂ ਦੇ ਕਣਕੇ ਨੇ ਨਾ। ਤੇ ਕਿਲੋ ਬੂਰਾ ਲਿਆ ਆਪਾਂ ਨੇ, ਥੋੜ੍ਹਾ ਜਿਹਾ ਲਿਆ ਬਰਾਦਾ, ਦਾਖਾਂ ਤੇ ਕਾਲੀਆਂ ਮਿਰਚਾਂ, ਇਹ ਪਾਵਾਂਗੇ ਇਹਦੇ ਵਿੱਚ। ਪਹਿਲਾਂ ਆਟਾ ਸਾਰਾ ਹੀ ਛਾਣ ਲਈਏ ਆਪਾਂ।
ਮੰਮੀ ਜੱਗ ਆਇਆ ਸੀ।
ਹੈਗੇ ਆ ਥੱਲੇ ਦੇਖ, ਭਾਂਡਿਆਂ ਦੀ ਟੋਕਰੀ ਕੋਲ।
ਕਿਹੜੀ ਦਾ?
ਥੱਲੇ ਦੇਖ ਭਾਂਡਿਆਂ ਦੀ। ਦੁੱਧ ਆਪਣਾ ਕੱਢ ਗਿਆ ਬਿਲਕੁਲ। ਹਿਲਾ ਦੇ ਮਾੜਾ ਜਿਹਾ। ਲਓ ਜੀ, ਇਹਨੂੰ ਕੱਢ ਲਾਂਗੇ ਆਪਾਂ ਪਤੀਲੀ ਦੇ ਵਿੱਚ ਦੁੱਧ ਨੂੰ ਕੜੇ ਹੋਏ ਨੂੰ। ਖੋਏ ਦਾ ਟੇਸਟ ਆ ਰਿਹਾ ਇਹਦੇ ਵਿੱਚੋਂ। ਲਓ ਜੀ, ਇਸੇ ਕੜਾਹੀ ਵਿੱਚ ਆਪਾਂ ਭੁੰਨ ਲਾਂਗੇ ਆਟੇ ਨੂੰ। ਆਟਾ ਆਪਾਂ ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨਾਂਗੇ, ਜ਼ਿਆਦਾ ਅੱਗ ਨਹੀਂ ਤੇਜ਼ ਕਰਨੀ ਹੈਗੀ, ਫਿਰ ਆਟਾ ਆਪਣਾ ਜਲ ਜੂਗਾ। ਤੇ ਆਟਾ ਭੁੰਨਣ ਲਈ ਆਪਾਂ ਨੇ ਕੁਛ ਨਹੀਂ ਪਾਉਣਾ ਹੈਗਾ, ਸੁੱਕਾ ਹੀ ਆਟਾ ਭੁੰਨਾਂਗੇ।
ਬਸ ਇਦਾਂ ਹੀ ਆਟਾ ਪਾ ਦੇਣਾ, ਹਿਲਾਉਂਦੇ ਹੋਏ ਭੁੰਨੀ ਜਾਵਾਂਗੇ ਬਸ ਇਹਨੂੰ ਥੋੜ੍ਹੀ ਥੋੜ੍ਹੀ ਅੱਗ ਤੇ। ਤੇ ਇਹਦੇ ਭੁੰਨੇ ਦਾ ਨਿਸ਼ਾਨੀ ਇਹ ਹੁੰਦੀ ਹੈ ਕਿ ਇਹਦੇ ਵਿੱਚ ਹਨਾ ਥੋੜ੍ਹੀ ਥੋੜ੍ਹੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਜਦੋਂ ਆਟਾ ਭੁੱਜ ਜਾਂਦਾ ਆਪਣਾ। ਤੇ ਬਹੁਤ ਮਤਲਬ ਖੁਸ਼ਬੂ ਤੋਂ ਪਤਾ ਲੱਗ ਜਾਂਦਾ ਵੀ ਆਪਣਾ ਚੌਲਾਂ ਦਾ ਆਟਾ ਭੁੱਜ ਗਿਆ। ਥੋੜ੍ਹੀ ਥੋੜ੍ਹੀ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਂਦੀ ਹੈ ਆਟੇ ਦੇ ਵਿੱਚੋਂ। ਤੇ ਬਸ ਇਹੀ ਨਿਸ਼ਾਨੀ ਆ। ਆਪਾਂ ਨੇ ਨਾ ਇਹ ਲਾਲ ਕਰਨਾ, ਮਤਲਬ ਕਾਲਾ ਜਿਹਾ ਵੀ ਨਹੀਂ ਕਰਨਾ ਹੈਗਾ ਭੁੰਨ ਭੁੰਨ ਕੇ, ਬਸ ਚਿੱਟਾ ਹੀ ਰੱਖਣਾ ਹੈ। ਜਦੋਂ ਇਹਦੇ ਵਿੱਚੋਂ ਖੁਸ਼ਬੂ ਜਿਹੀ ਆਉਣ ਲੱਗ ਗਈ ਆਟੇ 'ਚੋਂ, ਉਦੋਂ ਆਪਾਂ ਲਾ ਲਾਂਗੇ, ਉਦੋਂ ਤੱਕ ਭੁੰਨਦੇ। 1.5 ਕਿਲੋ ਆਟਾ ਆਪਣਾ। ਹਾਂ,
ਮੰਮਾ ਮੰਮਾ ਹੈ
ਉਹ ਹੋ ਗਿਆ।
ਹਾਂ ਸਾਰੇ।
ਹਾਂ, ਦਾਖਾ ਪਾ ਲਓ ਜੀ, ਦਾਖਾ ਪਾਤੀ ਆਪਾਂ ਇਹਦੇ ਵਿੱਚ, ਨਾਰੀਅਲ ਦਾ ਬਰਾਦਾ ਵੀ ਨਾਲੇ ਪਾ ਦਾਂਗੇ।
ਤੂੰ ਸਮਝ ਆ ਗਿਆ
ਕੀ
ਜਦ ਆ ਗਿਆ।
ਵਿੱਚੇ ਪਾ ਦਾਂਗੇ ਬੂਰਾ। ਛਾਣ ਲਈਏ, ਕੋਈ ਡਲੀ ਨਾ ਹੋਵੇ ਵਿੱਚ, ਹਨਾ। ਦੇਖਾਂ ਜੇ ਛਣਦਾ। ਛਣ ਜਾ, ਫਿਰ ਡਲੀ ਦੀ ਗੱਠ ਜੀ ਬਣ ਜਾਂਦੀ ਹੈ ਵਿੱਚ। ਸਮਾਰ ਕੇ ਰਲਾਵਾਂਗੇ ਬੂਰੇ ਨੂੰ ਹੁਣ ਆਪਾਂ।
ਤੇ ਆਪਾਂ ਨੇ ਇਹ ਰਲਾ ਲਿਆ ਸਾਰਾ ਹੀ। ਤੇ ਹੁਣ ਪਾਵਾਂਗੇ ਦੁੱਧ ਜਿਹੜਾ ਆਪਾਂ ਨੇ ਕਾੜ ਕੇ ਰੱਖਿਆ, ਉਹ ਦੁੱਧ ਪਾ ਪਾ ਕੇ ਨਾ, ਜਿਹੜਾ ਇਹ ਦੁੱਧ ਆ, ਇਹ ਦੁੱਧ ਵਿੱਚ ਪਾ ਕੇ ਇਹਦੇ ਪਿੰਨੀਆਂ ਵੱਟਾਂਗੇ ਆਪਾਂ। ਥੋੜ੍ਹਾ ਥੋੜ੍ਹਾ ਕਰਕੇ ਪਾ ਲਾਂਗੇ ਹਨਾ ਦੁੱਧ। ਜੇ ਤਾਂ ਪੂਰਾ ਹੀ ਹੋਇਆ ਫਿਰ ਤਾਂ ਸਾਰੇ ਪੈ ਜਾਊਗਾ, ਜੇ ਜ਼ਿਆਦਾ ਹੋਇਆ ਆਪਾਂ ਰੱਖ ਲਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਰਲਾ ਰਲਾ ਕੇ ਨਾ ਥੋੜ੍ਹਾ ਜਿਹਾ ਗਰਮ ਆ, ਹੌਲੀ ਹੌਲੀ ਕਰਕੇ ਨਾ ਆਪਾਂ ਠੰਡਾ ਕਰਕੇ ਸਾਰੀਆਂ ਵੱਟ ਲਾਂਗੇ।
ਹਾਂਜੀ, ਹੁਣ ਇੱਥੇ ਮੈਂ ਲੱਗ ਗਈ ਸੀਗੀ ਇਹ ਪਿੰਨੀਆਂ ਵੱਟਣ। ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਨਾ ਆਪਾਂ ਸਾਰੇ ਆਟੇ ਦੀਆਂ ਪਿੰਨੀਆਂ ਵੱਟ ਲਾਂਗੇ। ਥੋੜ੍ਹਾ ਜਿਹਾ ਗਰਮ ਸੀਗਾ, ਥੋੜ੍ਹਾ ਜਿਹਾ ਹੋਰ ਠੰਡਾ ਹੋ ਜਾਊਗਾ, ਫਿਰ ਸਾਰੀਆਂ ਵੱਟ ਲਾਂਗੇ। ਥੋੜ੍ਹੇ ਥੋੜ੍ਹੇ ਵੱਟ ਲੈਂਦੇ ਹਾਂ ਹਲੇ, ਉੱਪਰ ਉੱਪਰੋਂ ਚੱਕ ਲੈਂਦੇ ਹਾਂ, ਥੱਲੇ ਆਟਾ ਥੋੜ੍ਹਾ ਜਿਹਾ ਗਰਮ ਆ। ਫਿਰ ਆਪਾਂ ਵੱਟ ਕੇ ਤੁਹਾਨੂੰ ਸਾਰੀਆਂ ਪਿੰਨੀਆਂ ਦਿਖਾਵਾਂਗੇ।
ਲਓ ਜੀ, ਆਪਣਾ ਚੌਲਾਂ ਦੀਆਂ ਪਿੰਨੀਆਂ ਤਿਆਰ ਨੇ ਖੋਏ ਤੋਂ ਬਗੈਰ ਬਣ ਕੇ, ਹਨਾ। ਚੌਲਾਂ ਦੀਆਂ ਪਿੰਨੀਆਂ ਤਿਆਰ ਨੇ ਤੇ ਵੱਟ ਲਈਆਂ ਆਪਾਂ ਨੇ ਸਾਰੀਆਂ, ਥਾਲ ਭਰ ਗਿਆ ਇੱਕ ਆਪਣਾ। ਮੈਂ ਲੇਟ ਹੋ ਗਈ ਸੀਗੀ, ਧਾਰਾਂ ਚੋਣ ਚਲੀ ਗਈ ਸੀਗੀ, ਹੁਣ ਆ ਕੇ ਵੱਟੀਆਂ ਨੇ, ਹਨਾ। ਤੇ ਤਾਂ ਕਰਕੇ ਬਾਹਰ ਹਨੇਰਾ ਹੋ ਗਿਆ, ਫਿਰ ਮੈਂ ਕਿਹਾ ਚਲੋ ਅੰਦਰ ਚੱਕ ਲਿਆਉਂਦੀ ਹਾਂ। ਅੰਦਰ ਮੈਂ ਕਿਹਾ ਵੀਡੀਓ the and ਤਾਂ ਕਰਨਾ ਹੀ ਆ, ਤਾਂ ਕਰਕੇ ਫਿਰ ਮੈਂ ਅੰਦਰ ਚੱਕ ਲਈ। ਬਾਕੀ ਹੋਰ ਕੰਮ ਕਾਰ ਕਰਦੇ ਆ ਤੇ ਹੁਣ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਆ। ਪਿੰਨੀਆਂ ਆਪਣੀਆਂ ਬਹੁਤ ਸਵਾਦ ਬਣੀਆਂ ਨੇ, ਬੱਚਿਆਂ ਨੂੰ ਵੀ ਸਾਰਿਆਂ ਨੂੰ ਪਸੰਦ ਆਈਆਂ ਨੇ ਨਾ। ਟੇਸਟ ਕਰਕੇ ਦੇਖ ਲਿਆ ਤੇ ਬਹੁਤ ਹੀ ਨਰਮ ਨਰਮ ਨੇ, ਸੌਫਟ ਹੈ ਨਾ। ਇਦਾਂ ਨਹੀਂ ਗਾ ਵੀ ਪਿੰਨੀ ਸਖਤ ਹੋ ਗਈ ਹੈ ਨਾ, ਨਹੀਂ, ਬਿਲਕੁਲ ਨਹੀਂ, ਬਿਲਕੁਲ ਨਰਮ ਪਿੰਨੀ ਆ, ਬਹੁਤ ਵਧੀਆ ਬਣੀਆਂ ਨੇ, ਨਰਮ ਨਰਮ। ਜਿਹੜਾ ਆਪਾਂ ਨੇ ਦੁੱਧ ਕਾੜ ਕੇ ਪਾਇਆ ਨਾ, ਇਹਦੇ ਨਾਲ ਖੋਏ ਦੀ ਵਾਸ਼ਨਾ ਆਉਂਦੀ ਹੈ ਬਿਲਕੁਲ। ਮਤਲਬ ਥੋੜਾ ਜਿਹਾ ਚਿਰ ਕਾੜਿਆ, ਤੁਸੀਂ ਦੇਖਿਆ ਹੀ ਹੈ ਨਾ, ਬਾਹਲਾ ਨਹੀਂ ਕਾੜਿਆ, ਖੋਆ ਨਹੀਂ ਕੱਢਿਆ ਹੈਗਾ, ਮਤਲਬ ਦੁੱਧ ਨੂੰ ਥੋੜਾ ਜਿਹਾ ਕਾੜਿਆ ਹੀ ਆ, ਮਤਲਬ ਥੋੜਾ ਜਿਹਾ ਚਿਰ ਕਾੜ ਕੇ ਦੁੱਧ ਆਪਾਂ ਨੇ ਇਹਦੇ ਵਿੱਚ ਪਾਇਆ ਹਨਾ, ਤੇ ਗਾੜਾ ਕਰਕੇ ਬਸ। ਤੇ ਪਿੰਨੀਆਂ ਆਪਣੀਆਂ ਬਣ ਕੇ ਹੋ ਗਈਆਂ ਜੀ ਤਿਆਰ। ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।